ਇੱਕ ਗੱਲ ਅੱਜ ਮੈਂ ਕਹਿ ਸਕਦਾ ਰਮਨ ਜੀ, ਅੱਜ ਤੇ ਭਾਵੇਂ ਨਹੀਂ, ਪਰ ਜਿੱਦਣ ਅਸੀਂ ਸਰਕਾਰ 'ਚ ਆ ਗਏ, ਜੇ ਪਹਿਲੇ ਮਹੀਨੇ 'ਚ ਇੱਕ ਵੀ ਫੋਨ ਉਸ ਤੋਂ ਬਾਅਦ ਕਿਸੇ ਗੈਂਗਸਟਰ ਦਾ ਕਿਸੇ ਨੂੰ ਆ ਗਿਆ, ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ।
ਤੁਸੀਂ ਬਾਜਵਾ ਸਾਹਿਬ ਗੱਲ ਠੀਕ ਹੈ ਕਹਿੰਦੇ ਹੋ, ਤੁਸੀਂ ਪਹਿਲਾਂ ਵੀ ਕਾਂਗਰਸ ਆਉਣ ਤੋਂ ਪਹਿਲਾਂ ਬਹੁਤ ਵੱਡੀਆਂ ਸਟੇਟਮੈਂਟਸ ਦਿੱਤੀਆਂ, ਤੁਸੀਂ ਆਪ ਟਿਕੇ ਰਹੇ ਪਰ ਤੁਹਾਡਾ ਮੁੱਖ ਮੰਤਰੀ ਨਹੀਂ ਟਿਕਿਆ। ਉਸ ਗੱਲ ਦਾ ਮਜ਼ਾਕ ਅੱਜ ਮੁੱਖ ਮੰਤਰੀ ਉਡਾਉਂਦੇ ਨੇ, ਕਹਿੰਦੇ ਬਾਜਵਾ ਸਾਹਿਬ ਕਹਿੰਦੇ ਸੀ ਫਲਾਨੀਆਂ ਨਹਿਰਾਂ ਤੇ ਟੰਗ ਦਿਆਂਗੇ ਫਲਾਨੇ ਨੂੰ, ਫਲਾਨੇ ਨੂੰ ਘਸੀਟ ਕੇ ਲਿਆਵਾਂਗੇ।
ਮੈਨੂੰ ਮੌਕਾ ਨਹੀਂ, ਨਹੀਂ, ਇਹ ਰਮਨ ਜੀ ਇੱਕ ਮਿੰਟ ਮੇਰੀ ਸੁਣੋ, ਜਦੋਂ ਮੈਨੂੰ ਮੌਕਾ ਹੀ ਨਹੀਂ ਮਿਲਿਆ ਘਸੀਟਦਾ ਮੈਂ ਕਿਹਨੂੰ?
ਪਰ ਜੀ ਹੂੰ
ਮੈਂ ਤੇ ਓਪਨਲੀ ਕਿਹਾ ਕਿ ਭਗਵੰਤ ਮਾਨ ਨੂੰ ਕੀਮਤ ਅਦਾ ਕਰਨੀ ਪਈ। ਮੈਨੂੰ ਮੌਕਾ, ਜੇ ਹੁਣ ਮੈਨੂੰ ਹੀ ਮੌਕਾ ਨਹੀਂ ਮਿਲਦਾ ਤੇ how can I do it?
ਹੁਣ ਵੀ ਇਹ ਸਾਰਾ ਕੁਝ ਤੁਸੀਂ ਮੌਕੇ ਤੇ ਕਰੋਗੇ ਨਾ, ਮੌਕਾ ਮਿਲੂ ਤੁਹਾਨੂੰ।
ਨਹੀਂ, ਜੇ ਮੈਨੂੰ ਮੌਕਾ ਮਿਲੇਗਾ ਤਾਂ ਤਾਂ ਹੀ ਮੈਂ ਕਰੂੰਗਾ ਜੀ, ਹੰਡਰਡ ਪਰਸੈਂਟ ਕਰਾਂਗਾ, ਮੇਰੀ ਕਮਿਟਮੈਂਟ ਹੈ ਤੁਹਾਡੇ ਨਾਲ।
ਹੂੰ
ਜੇ ਮੌਕਾ ਮਿਲਦਾ ਤਾਂ ਹੀ ਤੁਸੀਂ ਕਰ ਸਕਦੇ ਹੋ। ਤੁਸੀਂ ਮੈਨੂੰ ਦੱਸੋ, ਤੁਸੀਂ ਪ੍ਰੂਵ ਕਰਨਾ ਚਾਹੁੰਦੇ you are the best rider, ਤੁਹਾਨੂੰ ਗੱਡੀ ਦਾ ਸਟੀਅਰਿੰਗ ਦਓਗੇ ਤੇ ਪ੍ਰੂਵ ਕਰੋਗੇ, ਬਾਹਰ ਖਲੋਤਾ ਕਿਸ ਤਰ੍ਹਾਂ ਤੁਸੀਂ ਪ੍ਰੂਵ ਕਰ ਸਕਦੇ ਹੋ? ਤੁਸੀਂ ਕਹਿੰਦੇ ਹੋ ਮੇਰੇ ਨਾਲੋਂ ਵੱਡਾ ਕੋਈ ਬੰਦਾ ਸੌ ਮੀਟਰ ਦਾ ਇਹਦੇ ਦੌੜਾਂ ਵਿੱਚ ਹੈ ਨਹੀਂ, ਉਹ ਤੁਸੀਂ ਉਹਨੂੰ ਮੌਕਾ ਦਓਗੇ ਦੌੜਨ ਦਾ ਤਾਂ ਤਾਂ ਹੀ ਹੈ ਨਾ ਜੀ।
ਹੂੰ।
So time will come, time will come. ਇਹਦਾ ਮਜ਼ਾਕ ਜਿਹੜੇ ਇਹ ਕਰਦਾ ਹੈ ਨਾ, ਇਹਦੀ ਗੱਲ ਤੁਸੀਂ let's not take him with pinch of salt, ਹੈ ਹੀ ਕੁਝ ਨਹੀਂ, ਅਸੀਂ ਇਹਨੂੰ ਮੰਨਦੇ ਹੀ ਕੁਝ ਨਹੀਂ।